ਉਹਦਾ ਕਹਿਣਾ ਨਹੀਂ ਮੰਨਿਆ, ਤੇ ਜਿਹੜੀ ਵਹੁਟੀ ਲਿਆ ਕੇ ਦਿੱਤੀ ਉਹਦਾ ਕਹਿਣਾ ਮੰਨਿਆ। ਚਲੋ ਮੈਂ ਨਹੀਂ ਕਹਿੰਦਾ ਤੁਸੀਂ ਵਹੁਟੀਆਂ ਦਾ ਕਹਿਣਾ ਨਾ ਮੰਨੋ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਆ। ਰੱਬ ਤੁਹਾਨੂੰ ਪੈਸੇ ਦਿੰਦਾ, ਤੁਸੀਂ ਤੁਸੀਂ ਕਿਹਦੇ ਮਗਰ ਲੱਗਣਾ? ਵੇਖਿਆ ਬੋਲੇ ਨਹੀਂ, ਅਸੀਂ ਤੇ ਪੈਸੇ ਮਗਰ ਲੱਗਣਾ। ਰੱਬ ਨੇ ਤੁਹਾਨੂੰ ਪੈਸੇ ਦਿੱਤੇ, ਤੁਸੀਂ ਕਿਹਦੇ ਮਗਰ ਲੱਗਣਾ? ਜਿੰਨੇ ਤੁਹਾਨੂੰ ਪੈਸੇ, ਪਰ ਤੁਸੀਂ ਨਾ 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 ਜਿਹਨੇ ਦਿੱਤੇ ਉਹਦੇ ਮਗਰ ਨਹੀਂ ਲੱਗਦੇ, ਤੁਸੀਂ ਪੈਸੇ ਦੇ ਮਗਰ ਲੱਗਦੇ ਹੋ, ਤੁਸੀਂ ਪੈਸੇ ਦੇ ਪੁੱਤ ਬਣ ਜਾਂਦੇ। ਜਿੰਨੇ ਦਿੱਤੇ ਆ ਉਹਦੇ ਮਗਰ ਲੱਗੋ। ਇਸ ਲਈ ਪਰਮੇਸ਼ਰ ਨੇ ਆਦਮ ਨੂੰ ਤੀਵੀਂ ਦਿੱਤੀ, ਉਹਨੇ ਪਰਮੇਸ਼ਰ ਦੀ ਗੱਲ ਤੋੜਤੀ ਤੇ ਕਹਿਣਾ ਕਿਹਦਾ ਮੰਨ ਲਿਆ? ਤੀਵੀਂ ਦਾ। ਤੇ ਲਓ ਜੀ, ਮੈਂ ਵੀ ਫਲ ਖਾਂਦੀ ਆ ਤੇ ਬਾਊ ਜੀ ਤੁਸੀਂ ਵੀ ਕੀ ਕਰੋ, ਫਲ ਖਾਓ, ਕਰੋ ਨਜ਼ਾਰੇ। ਡੇਗਤਾ ਬਹੂ ਹੁਣਾਂ ਨੂੰ, ਫਿਰ ਬਹੂ ਹੁਣਾਂ ਨੂੰ ਕੱਪੜਿਆਂ ਤੋਂ ਬਾਹਰ ਕਰਤਾ। ਹਰਦੇਵ ਜੀ ਸੁਣਦੇ ਜੇ? ਹਾਲੇਲੂਇਆ। ਬਹੂ ਹੁਣਾਂ ਨੂੰ ਕਰ ਕੱਪੜਿਆਂ ਤੋਂ ਬਾਹਰ ਦਿੱਤਾ, ਫਿਰ ਪੱਤੇ ਬੰਨ ਕੇ ਤੁਰ ਫਿਰਦੇ ਰਹੇ। ਫਿਰ ਨੂਰੀ ਜਾਮਾ ਲੈ ਕੇ ਤੇ ਪੱਤਿਆਂ 'ਚ ਤੁਰੇ ਫਿਰਦੇ। ਹੁਣ ਦਸ ਪੱਤੇ ਕਦੀ ਸੁੱਕਣੇ ਨਹੀਂ ਆ, ਅੱਜ ਹਰੇ ਆ ਤੇ ਕੱਲ ਸੁੱਕ ਜਾਣੇ ਆ, ਕੱਚੇ ਕੰਮ ਆ। ਖੁਦਾਵੰਦ ਲਾਜ ਰੱਖਣ ਵਾਲਾ ਪਰਮੇਸ਼ਰ ਆ, ਖੁਦਾਵੰਦ ਇੱਜ਼ਤ ਨੂੰ ਢੱਕਣ ਵਾਲਾ ਪਰਮੇਸ਼ਰ ਆ। ਖੁਦਾਵੰਦ ਤੁਹਾਨੂੰ ਸੁਹਾਣੀਆਂ ਪੁਸ਼ਾਕਾਂ ਨਾਲ ਸਵਾਰੇਗਾ, ਤੁਸੀਂ ਵਧੀਆ ਕੱਪੜਿਆਂ ਨਾਲ ਤ੍ਰਿਪਤ ਕੀਤੇ ਜਾਓਗੇ ਜੇ ਤੁਸੀਂ ਪਰਮੇਸ਼ਰ ਦੀ ਵਾਚਾ ਦੇ ਹੇਠ ਰਹੋਗੇ, ਜੇ ਉਹਦਾ ਕਹਿਣਾ ਮੰਨਦੇ ਰਹੋਗੇ, ਉਹਦੀਆਂ ਗੱਲਾਂ 'ਚ ਚੱਲੋਗੇ, ਉਹਦੇ ਅਨੁਸਾਰ ਵਚਨਾਂ ਅਨੁਸਾਰ ਜੀਵਨ ਬਸਰ ਕਰੋਗੇ ਤੇ ਸ਼ੈਤਾਨ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਯਾਦ ਰੱਖੋ, ਤੁਸੀਂ ਤਾਂ ਅਜੇ ਛੋਟੇ-ਮੋਟੇ ਸ਼ੈਤਾਨ ਦੇ ਚੱਕਰਾਂ 'ਚ ਹੋ ਨਾ। ਦੁਨੀਆ ਦੇ ਅਰਬਾਂਪਤੀ ਬੰਦੇ ਇਲੂਮੀਨਾਟੀ 'ਚ ਫਸ ਗਏ। ਸ਼ੈਤਾਨ ਨੂੰ ਉਹਨਾਂ ਨੇ ਆਪਣੀ ਆਤਮਾ ਵੇਚਤੀ ਆ। ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਫਿਲਮ ਸਟਾਰ, ਦੁਨੀਆ ਦੇ ਅਮੀਰ ਬੰਦੇ ਜਿਨ੍ਹਾਂ ਦੇ ਵੱਡੇ ਵੱਡੇ ਬ੍ਰਾਂਡ ਆ ਪੂਰੀ ਦੁਨੀਆ ਦੇ, ਉਹ ਇਲੂਮੀਨਾਟੀ 'ਚ ਫਸ ਗਏ ਨੇ, ਇਲੂਮੀਨਾਟੀ 'ਚ ਫਸ ਗਏ ਨੇ। ਇਲੂਮੀਨਾਟੀ ਸ਼ੈਤਾਨ ਦਾ ਇੱਕ ਮੇਨ ਗਰੋਹ ਦਾ ਨਾਮ ਆ, ਇੱਕ ਮੱਠ ਦਾ, ਇੱਕ ਪੰਥ ਦਾ ਨਾਮ ਆ। ਉਹਨਾਂ ਦੇ ਕੋਲ ਇੱਕ ਵੱਡੀ ਕਿਤਾਬ ਆ, ਦਾ ਡੇਵਿਲ ਬਾਈਬਲ, ਦਾ ਡੇਵਿਲ ਬਾਈਬਲ।